ਟਰੈਕਟਰ ਉਪਰ ਅਸ਼ਲੀਲ ਗਾਣੇ ਲਗਾਉਣ ਤੋਂ ਰੁਕਿਆ ਤਾਂ ਟਰੈਕਟਰ ਚਾਲਕ ਨੇ ਮਾਂ ਪੁੱਤ ਨੂੰ ਟਰੈਕਟਰ ਨਾਲ ਕੁੱਚ ਲਿਆ ਮਾਂ ਦੀ ਹੋਈ ਮੌਤ ਪੁੱਤਰ ਗੰਭੀਰ ਰੂਪ ਚ ਜ਼ਖਮੀ ਬੀਤੀ ਸ਼ਾਮ ਗਰਦਾਸਪੁਰ ਦੇ ਪਿੰਡ ਰੀਮਾਬਾਰ ਟਰੈਕਟਰ ਤੇ ਉੱਚੀ ਆਵਾਜ਼ ਵਿੱਚ ਅਸ਼ਲੀਲ ਗਾਣੇ ਲਗਾਉਣ ਤੋਂ ਰੋਕਣ ਅਤੇ ਟਰੈਕਟਰ ਚਾਲਕਾ ਨੌਜਵਾਨ ਨੇ ਇੱਕ ਬਜ਼ੁਰਗ ਔਰਤ ਅਤੇ ਉਸਦੇ بیٹے ਨੂੰ ਕੁੱਚ ਲਿਆ ਤੇ ਬਜ਼ੁਰਗ ਮਹਿਲਾ ਹਰਜੀਤ ਕੌਰ ਦੀ ਮੌਕੇ ਤੇ ਹੀ ਮੌਤ ਹੋਈ ਹੈ ਤੇ ਪੇਟਾ ਨਿਸ਼ਾਨ ਸਿੰਘ ਜਖਮੀ ਹੋ ਹੈ ਪੁਲਸ ਨੇ ਜ਼ਖਮੀ ਨੌਜਵਾਨ ਦੇ ਬਿਆਨ ਦਰਜ ਕਰ 시 ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਸ਼ਿਪੰਤੀ जख्मी ਹੋਇ ਨਿਸ਼ਾਨ ਸਿੰਘ ਨੇ ਦਸਿਆ ਕਿ ਕੁਝ ਨੌਜਵਾਨ ਪਿੰਡ ਅੰਦਰ ਇੱਕ ਪਲਾਟ ਵਿੱਚ ਮਿੱਟੀ ਪਾ ਰਹੇ ਸਨ ਤੇ ਉਨ੍ਹਾਂ ਤੇ ਟਰੈਕਟਰ ਦੀ ਆਵਾਜ਼ ਉੱਚੀ ਅਤੇ ਅਸ਼ਲੀਲ ਗਾਣੇ ਲਗਾਏ ਹੋ ਸਨ ਜਦ ਉਹਨਾਂ ਉਸਦੀ ਮਾਤਾ ਹਰਜੀਤ ਕੋਲ ਨੇ ਨੌਜਵਾਨ ਨੂੰ ਅਸ਼ਲੀਲ ਗਾਣੇ ਨਾ ਲਗਾਉਣ ਅਤੇ ਆਵਾਜ਼ ਘਟਕਣ ਲਈ ਕਿਹਾ ਤਾਂ ਨੌਜਵਾਨ ਨੇ ਆਪਣੇ ਸਾਥੀਆਂ ਨਾਲ ਉਸਦੀ ਮਾਤਾ ਉੱਪਰ ਟਰੈਕਟਰ ਚੜਾ ਕੇ ਉਸਨੂੰ ਪੂਰੀ ਤਰ੍ਹਾਂ ਕੁਚਲ ਦਿੱਤਾ ਜਿਸ ਨਾਲ ਉਸਦੀ ਮੌਤ ਹੋ ਗਈ ਅਤੇ ਹਰਜੀਤ ਉਹ ਆਪਣੀ ਮਾਤਾ ਨੂੰ ਬਚਾਉਣ ਲਈ ਅੱਗੇ ਆਇਆ ਤਾਂ ਨੌਜਵਾਨਾਂ ਨੇ ਉਸਤੇ ਉੱਪਰ ਵੀ ਟਰੈਕਟਰ ਚੜਾ ਦਿੱਤਾ ਅਤੇ ਉਸਦੀ ਸਚੀਲ ਲੱਤ ਨੂੰ ਫ੍ਰੈਕਚਰ ਕਰ ਕਰ ਦਿੱਤਾ ਅਤੇ ਉਸ ਨੂੰ ਇਲਾਜ ਲਈ ਗਰਤਾਸਪੁਰ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਉਹਨਾਂ ਨੇ ਮੰਗ ਕੀਤੀ ਕਿ ਮੋਲਜਮਾ ਨੂੰ ਤੁਰੰਤ ਗ੍ਰਿਫਤਾਰ ਕਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਬੰਦੀ ਬੰਦਤ ਐਸਐਚਓ ਕੁਲਮਿੰਦਰ ਸਿੰਘ ਨੇ ਦੱਛਾ ਕੇ ਮੋਲਜਮਾ ਖਿਲਾਫ ਮਾਮਲਾ ਦਰਜ ਕਰ ਅਗਲੀ ਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਉਹਨਾਂ ਨੇ ਦੱਛਾ ਕੇ 6 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਮੇਰਾ ਨਾਮ ਨਿਸ਼ਾਨ ਸਿੰਘ ਤੇ ਅਹੀਂ ਸਾਢੇ 10 ਵਜੇ ਦੀ ਕਰ ਲਿਆ ਉੱਥੇ ਮਿੱਟੀ ਪੈ ਰਹੀ ਸੀ ਲਾਗੇ ਪਲਾਂਟ ਦੇ ਵਿੱਚ ਜੋ ਕਿ ਨਵੀਆਂ-ਨਵੀਆਂ ਪੁੱਟੀਆਂ ਸੀ ਧਰੀਆਂ ਸੀ ਉਹਨਾਂ ਨੇ ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜ ਬਾਜੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ 10 ਵਜੇ ਗੰਦੇ ਗਾਣੇ ਲਾਇਏ ਗੰਦੇ ਗਾਣੇ ਲਾਇਏ ਤੇ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆ ਜਿੱਥੇ ਉਹਨਾਂ ਦੀ ਇੱਕ ਜਵਾਨ ਬੇਟੀ ਆ ਤੇ ਨੌਵਾਂ ਰਹਿੰਦੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ટકਨ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ ਤੇ ਇਸੇ وجہ ਦੇ ਵਿੱਚ ਉਹਨਾਂ ਨੇ ਕੀਤਾ ਵੀ ਸਾਡੇ ਤੇ ਟਰੈਕਟਰ ਚੜਾਤਾ ਤੇ ਮੈਨੂੰ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾਅ ਹੋ ਗਿਆ ਤੇ ਮਾਤਾ ਦੀ ਜਾਨ ਵੀ ਮੇਰੇ ਸਾਹ ਲੱਗਦੇ ਲੱਗੇ ਜੀ ਸਰ ਬੰਦੇ ਤੇ ਇੱਕ ਮੁੰਡਾ ਮਗਦਾਰ ਤੇ ਜਿਹੜਾ ਬੈਠਾ ਹੈ ਉਹ ਸਾਡੇ ਪਿੰਡ ਦਾ ਹੀ ਬਾਕੀ ਮੈਨੂੰ ਉਹ ਮੁੰਡੇ ਦਾ ਨਹੀਂ ਪਤਾ ਜਿਹੜਾ ਟਰੈਕਟਰ ਚਲਾ ਰਿਹਾ ਮਿੱਟੀ ਸਾਡੇ ਚਾਚਾ ਜੀ ਦੇ ਘਰ ਦੇ ਨੇ ਜੀ ਕਿ ਪਲਾਟ ਉੱਥੇ ਪਾ ਰਹੇ ਧ੍ਰੀਮਾ ਬਾਦ ਸਾਰਾ ਸਾਡਾ ਪਿੰਡਿਆ ਤਸਵੀਰ ਇਹਦਾ ਪਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ ਸਰ ਮਾਤਾ ਮੇਰੇ ਤੋਂ ਥੋੜੀ ਸਾਡੀ ਲਿਫਟ ਸਾਈਡ ਤੇ ਮੈਂ ਰਾਈਟ ਸਾਈਡ ਆ ਤੇ ਮੈਂ ਮਾਤਾ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਪਰ ਉਹ ਟਰੈਕਟਰ ਦੀ ਓਵਰ ਸਪੀਡ ਕਰਨ ਦੀ ਗੱਲ ਬਣੀ ਮਾਤਾ ਜੀ ਦੇ ਸਿਰ ਦੇ ਵਿੱਚ ਬੰਪਰ ਵੱਜਨ ਕਰ ਨਾਲ ਜੱਥ ਹੋ ਗਈ ਹੈ। ਮੰਨਦੇ ਤੇ ਪ੍ਰਸ਼ਾਸਨ ਕੋ ਇਹੋ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਏ। ਬਹੁਤ ਬਹੁਤ ਕੀ ਪ੍ਰਸ਼ਾਸਨ ਦਾ ਧੰਨਵਾਦ ਹੈ ਜੇ ਸਾਨੂੰ ਇਨਸਾਫ ਮਿਲੇਗਾ। ਇਹ ਜੀ ਉੱਥੇ ਕਜੀਤ ਸਿੰਘ ਦਾ ਪਲਾਟ ਹੈ ਹਰੀਮਾਬਾਦ ਦੇ ਵਿੱਚ। ਤੇ ਕੱਲ 10:30 11:00 ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ। ਟਰੈਕਟਰ ਸੀਗਾ ਇੱਕ ਟਰੈਕਟਰ ਤੇ ਉਹਨੂੰ ਚਲਾ ਰਿਹਾ ਸੀਗਾ ਵਿਜੇਪਾਲ ਸਿੰਘ। ਮੇਰੇ ਪਾਸਿੰਗ ਦਾ ਚਲਾ ਰਿਆ ਸੀ ਤੇ ਉਹਨੇ ਇੱਕ ਲੇਡੀ ਦਾ ਉਥੋਂ ਦੀ ਹਰਜੀਤ ਕੌਰ ਉਮਰ 60 ਸਾਲ ਉਹ ਟਰੈਕਟਰ ਉਹਨੇ ਉਧੋਂ ਚੜਾ ਦਿੱਤਾ ਸਿਰਫ ਇੱਕ ਡੈਕ ਦਾ ਰੌਲਾ ਸੀਗਾ ਕਿ ਉਹ ਪਲਾਟ ਦੀ ਮਿੱਟੀ ਪੈ ਰਹੀ ਸੀ ਜਿੱਥੇ ਤੇ ਇਹਨਾਂ ਨੇ ਹਰਜੀਤ ਕੌਰ ਦੇ ਧਿਰ ਦੇ ਲੜਕੇ ਨਿਸ਼ਾਨ ਸਿੰਘ ਨੇ ਤੇ ਜਿਹੜੇ ਇਹਨਾਂ ਦੇ ਸਮਰਥਕ ਉਹਨਾਂ ਨੇ ਕਿਹਾ ਵੀ ਜਿਹੜੀ ਅੰਦਰ ਵਿੱਚ ਆਪਣਾ ਡੈਕ ਦੀ ਆਵਾਜ਼ ਆ ਉਹ ਸਾਊਂਡ ਘੱਟ ਕਰ ਲੋ ਲੇਕਿਨ ਉਹਨਾਂ ਨੇ ਇਹ ਗੱਲ ਦਾ ਬੁਰਾ ਮਨ ਲਾਇਆ ਵੀ ਅਸੀਂ ਤੇ ਟਰੈਕਟਰ ਦੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ ਸਾਊਂਡ ਘੱਟ ਕਰੀਏ ਉਹ ਇਹਨਾਂ ਦੀ ਗੱਲ ਤੋਂ ਉੱਤੋਂ ਲੈ ਕੇ ਆਪ ਵਿਚ ਮਾੜੇ-ਮੋٹے ਨੌਕ-ਝੋਕ ਹੋ ਗਈ ਤੇ ਜਿਹੜੇ ਉੱਥੇ ਪਲਾਟ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਜਿਹੜੇ ਮਿੱਟੀ ਪਾ ਰਹੇ ਸੀ ਰਾਤ 3:11 ਵਜੇ ਦੇ ਲਗਭਗ ਤੇ ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿਤਾ ਵੀ ਅੱਜ ਇਹ ਦੇ ਲਈਦਾ ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ ਇਹ ਉਧਰੋਂ ਪਿੰਡ ਰੀਮਾ ਬਾਗ ਵਾਲੇ ਸਾਈਡ ਤੋਂ ਆਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਲੇਡੀ ਦੇ ਉੱਤੇ ਜਿਹੜਾ ਚੜਾ ਦਿੱਤਾ ਵਾ ਕਰੈਕਟਰ ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਹੈ ਜਿਹਦੀ ਮੌਕੇ ਤੇ ਮਾਮਲਾ ਹੋ ਗਿਆ ਤੇ ਉਹਦਾ ਲड़का ਨਿਸ਼ਾਨ ਸਿੰਘ ਹੈ ਜਿਹੜਾ ਉਹ ਸਿਵਲ ਹਸਪਤਾਲ ਬਦਾਸਰ ਵਿਖੇ ਜੇਰੇ ਇਲਾਜ ਆ ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ ਤੇ ਬਿਆਨ ਲੈ ਕੇ ਜਿਹੜਾ ਐਕਿਊਜ਼ ਪਰਸਨ ਆ ਉਹਨਾਂ ਦੇ 302 ਦੇ ਰਿਗਾਰਡਿੰਗ ਅੱਜ ਕੇਸ ਜਿਹੜਾ ਐਫਐਨ ਲੌਂਚ ਕਰਤੀ ਆ ਤੇ ਜਲਦੀ ਜਿਹੜੇ ਇਹ ਕਯੂਜ਼ ਦਾ ਉਹ ਆਪਣੇ ਸਰਕਾਰ ਹੋ ਜਾਣਗੇ ਸਰ ਕਿੰਨੇ ਬੰਦੇ ਲੋਕ ਸੀ 6 ਬੰਦਿਆਂ ਦੇ ਖਿਲਾਫ ਹੋਇਆ ਜੀ ਜਿਹੜਾ ਡੈੱਡ ਬੋਡੀ ਹੈ ਉਹਦਾ ਪੋਸਟਮਾਰਟਮ ਕਰਾ ਕੇ ਦੋ ਜਿਹੜੇ ਉਹਨਾਂ ਦੇ ਅਸਲ ਵਾਰਸਾ ਉਹਨਾਂ ਦੀ ਸਪੁੱਤ ਕਰ ਰਹੇ ਹੈ